ਇਸ ਤੇ ਹੋਈ ਹੈ ਜੀ?
ਹਾਂਜੀ, ਇਹਦੇ ਤੇ ਹੋ ਗਏ 20-25 ਦਿਨ ਹੋ ਗਏ ਹੋਈ ਨੂੰ ਸਪਰੇਅ।
ਠੀਕ ਹੈ, ਨਾ ਪੱਤਾ ਲਪੇਟ ਆਈ ਹੈ?
ਨਾ, ਕੋਈ ਕਿਸੇ ਕਿਸਮ ਦੀ ਸੁੰਡੀ ਨਹੀਂ ਆਈ ਇਹਦੇ ਤੇ।
ਠੀਕ ਹੈ।
ਹਾਂਜੀ।
ਤੇ ਪੂਰਾ ਵਧੀਆ ਰਿਜ਼ਲਟ ਆਇਆ ਮਤਲਬ?
ਬਹੁਤ ਵਧੀਆ, ਇੱਕ ਨੰਬਰ ਰਿਜ਼ਲਟ ਹੈ ਇਹਦਾ।
ਠੀਕ ਹੈ ਜੀ।
ਹਾਂਜੀ।
ਕਿਸਾਨ ਭਰਾਵੋ, jhona ਦੋ ਤਿੰਨ ਤਰ੍ਹਾਂ ਦੀਆਂ ਜ਼ਮੀਨਾਂ ਵਿੱਚ ਲੱਗਦਾ। ਜਿਨ੍ਹਾਂ ਦੇ ਵਿੱਚ ਆਲੂ ਲੱਗਦੇ ਆ ਉਹਨਾਂ 'ਚ ਅਗੇਤਾ ਵੱਢਿਆ ਜਾਂਦਾ ਹੈਗਾ, ਜਿਨ੍ਹਾਂ 'ਚ ਪਹਿਲਾਂ ਮੱਕੀ ਲੱਗੀ ਹੁੰਦੀ ਹੈ ਸਾਈਲੇਜ ਵਾਲੀ ਉਹਨਾਂ 'ਚ ਪਛੇਤਾ ਲੱਗਦਾ ਹੈਗਾ। PR 126 hybrid ਜਾਂ basmati ਕਿਸਮਾਂ ਲੱਗਦੀਆਂ। ਇਹਨਾਂ 'ਚੋਂ ਕਿਸੇ ਵੀ ਤਰੀਕੇ ਤੁਹਾਡੇ ਕੋਲ ਕੋਈ ਕਿਸਮ ਲੱਗੀ ਹੋਈ ਹੈ ਤਾਂ ਜੇਕਰ ਤੁਹਾਡੇ ਖੇਤਾਂ ਦੇ ਵਿੱਚ ਤੁਸੀਂ ਘਬਰਾਏ ਹੋਏ ਹੋ, ਉਹਦੇ 'ਤੇ ਜ਼ਿਆਦਾ ਕੰਟਰੋਲ ਨਹੀਂ ਹੋ ਰਿਹਾ ਗੋਭ ਦੀ ਸੁੰਡੀ ਦਾ ਜਾਂ ਪੱਤਾ ਲਪੇਟ ਸੁੰਡੀ ਦਾ, ਤਾਂ ਵੱਖਰੀਆਂ ਵੱਖਰੀਆਂ ਸਪਰੇਹਾਂ ਕਰਨ ਦੀ ਲੋੜ ਨਹੀਂ ਹੈਗੀ। ਹੁਣ ਇੱਕ ਸਿੰਗਲ ਮਾਲੀਕਿਊਲ ਮਾਰਕੀਟ ਦੇ ਵਿੱਚ ਐਕਟਿਵ ਨਵਾਂ ਆਇਆ ਇਸ ਵਾਰ 2024 ਦੇ ਵਿੱਚ, ਉਹਦੇ ਬਾਰੇ ਤੁਹਾਡੇ ਨਾਲ ਮੈਂ ਜਾਣਕਾਰੀ ਸਾਂਝੀ ਕਰ ਰਿਹਾ ਹੈਗਾ। ਇੱਕ ਫਾਰਮਰ ਦਾ ਖੇਤ ਦੇਖ ਰਹੇ ਸੀਗੇ, ਇਹਨਾਂ ਨੂੰ ਸਪਰੇਅ ਕੀਤੇ ਨੂੰ ਅੱਜ 20 ਦਿਨ ਤੋਂ ਵੱਧ ਦਾ ਸਮਾਂ ਹੋ ਗਿਆ। ਕਿਸੇ ਵੀ ਤਰੀਕੇ ਦੀ ਗੋਭ ਦੀ ਸੁੰਡੀ ਜਾਂ ਕਿਸੇ ਵੀ ਤਰੀਕੇ ਦਾ ਕੋਈ ਲੀਫ ਰੋਲਰ ਜਾਂ ਪੱਤਾ ਲਪੇਟ ਸੁੰਡੀ ਇਹਦੇ ਵਿੱਚ ਦੇਖਣ ਨੂੰ ਨਹੀਂ ਮਿਲੀ ਹੈਗੀ। ਇਸ ਸਪਰੇਅ ਦਾ ਖਰਚਾ ਵੀ ਕੋਈ ਜ਼ਿਆਦਾ ਨਹੀਂ। ਮਾਰਕੀਟ ਵਿੱਚ ਸਭ ਤੋਂ ਮਹਿੰਗੀਆਂ ਪ੍ਰਚਲਿਤ ਸਪਰੇਹਾਂ ਦਾ ਖਰਚਾ 1200 1500 ਰੁਪਏ ਤੱਕ ਵੀ ਜਾ ਰਿਹਾ ਹੈਗਾ, ਪਰ ਇਸ ਸਪਰੇਅ ਦਾ ਜਿਹੜਾ ਗਰੁੱਪ ਹੈਗਾ ਉਹ ਡਾਈਮਾਈਡ ਗਰੁੱਪ ਹੈਗਾ। ਜਿਹੜਾ ਪਹਿਲਾਂ cyantraniliprole ਆਉਂਦਾ ਸੀਗਾ, ਉਸੇ ਦੇ ਨਾਲੋਂ ਹੀ ਉਸੇ ਗਰੁੱਪ ਦੇ ਵਿੱਚੋਂ ਹੀ ਇੱਕ ਨਵੇਂ ਜਿਹੜੇ ਰਿਸੈਪਟਰ ਇਹਨਾਂ ਕੀੜਿਆਂ ਦੇ ਵਿੱਚ ਹੈਗੇ ਆ ਉਹਨਾਂ ਨੂੰ ਦਿੱਤਾ ਜਾ ਰਿਹਾ ਹੈਗਾ, ਜਿਹੜਾ ਕਿ ਬਿਲਕੁਲ ਸੇਫ ਹੈ, ਜਿਹੜਾ ਕਿ cyclaniliprole 10 DC formulation ਦੇ ਵਿੱਚ ਆ ਰਿਹਾ ਹੈਗਾ ਤੇ ਤੁਹਾਡੀ ਫਸਲ ਦੇ ਵਿੱਚ ਇਹ ਕੁਝ ਘੰਟਿਆਂ ਦੇ ਵਿੱਚ ਹੀ ਕੰਮ ਕਰਨਾ ਸ਼ੁਰੂ ਕਰ ਦਿੰਦਾ। ਅਗਰ ਸਪਰੇਅ ਕਰਨ ਤੋਂ ਬਾਅਦ 2 ਘੰਟੇ ਤੱਕ ਮੀਂਹ ਵੀ ਪੈ ਜਾਂਦਾ ਹੈਗਾ ਤਾਂ ਵੀ ਕੋਈ ਇਸ ਦੇ ਰਿਜ਼ਲਟ ਵਿੱਚ ਕਟੌਤੀ ਨਹੀਂ ਆਉਂਦੀ, ਰਿਜ਼ਲਟ ਬਹੁਤ ਹੀ ਸ਼ਾਨਦਾਰ ਮਿਲਦਾ ਹੈਗਾ। ਬਸ ਇੱਕ ਰਿਕੁਐਸਟ ਹੈਗੀ ਆ ਕਿ ਇਸ ਸਪਰੇਅ ਨੂੰ ਕਰਦੇ ਸਮੇਂ ਇਹਦਾ ਕਦੇ ਵੀ ਘੋਲ ਜਾਂ ਸਪਰੇਅ ਤੁਸੀਂ ਕਾਪਰ ਜਾਂ ਸਲਫਰ ਦੀ ਸਪਰੇਅ ਦੇ ਨਾਲ ਨਹੀਂ ਬਣਾਉਣਾ ਹੈਗਾ, ਤਾਂ ਫਿਰ ਸਮੱਸਿਆ ਆ ਸਕਦੀ ਹੈਗੀ ਆ। ਅਦਰਵਾਈਜ਼ ਤੁਸੀਂ ਕਿਸੇ ਵੀ ਪੈਸਟੀਸਾਈਡ ਦੇ ਨਾਲ ਇਹਨੂੰ ਯੂਜ਼ ਕਰ ਸਕਦੇ ਹੈਗੇ ਹੋ। ਰਿਜ਼ਲਟ ਲੰਬੇ ਦੇ ਲਈ ਤੁਸੀਂ ਇਸ ਨੂੰ ਸਾਰੇ ਤੋਂ ਪਹਿਲਾਂ ਇੱਕ ਵਾਰ ਯੂਜ਼ ਕਰ ਲਿਆ, ਦੁਬਾਰਾ ਜ਼ਰੂਰਤ ਨਹੀਂ ਪਵੇਗੀ, ਕਿਉਂਕਿ ਜਿਹੜਾ ਪਹਿਲਾਂ ਐਮਾਮੈਕਟਨ ਬੈਂਜੋਏਟ ਹੈਗਾ, ਫਲੂਬੈਂਡਾਮਾਈਡ ਹੈਗਾ ਜਾਂ cyantraniliprole, ਹੋਰ ਜਿਹੜੇ ਟੈਕਨੀਕਲ ਇਸ ਪੈਸਟ ਨੂੰ ਯੂਜ਼ ਕਰਨ ਰੋਕਣ ਦੇ ਲਈ ਯੂਜ਼ ਹੋ ਰਹੇ ਸੀਗੇ, ਉਹਨਾਂ ਦੀ ਰਜਿਸਟੀਵਿਟੀ ਹੋ ਚੁੱਕੀ ਹੈ। ਉਹਨਾਂ ਨੂੰ ਸਪਰੇਅ ਜਾਂ ਤਾਂ ਜ਼ਿਆਦਾ ਡੋਜ਼ ਵਿੱਚ ਕਰਨਾ ਪੈਂਦਾ ਹੈਗਾ ਜਾਂ ਵਾਰ-ਵਾਰ ਕਰਨਾ ਪੈਂਦਾ ਹੈਗਾ ਜਾਂ ਰਿਜ਼ਲਟ ਹੀ ਨਹੀਂ ਮਿਲਦਾ। ਤਾਂ ਜਿਹੜਾ cyclaniliprole prachand ਦੇ ਨਾਮ ਤੇ Coromandel ਕੰਪਨੀ ਦੇ ਰਹੀ ਹੈ, 160 ml ਪ੍ਰਤੀ ਏਕੜ ਦੇ ਹਿਸਾਬ ਨਾਲ ਤੁਸੀਂ ਯੂਜ਼ ਕਰ ਸਕਦੇ ਹੈਗੇ ਹੋ। ਰਿਜ਼ਲਟ ਬਹੁਤ ਹੀ ਚੰਗੇ ਹੈਗੇ ਆ, ਲੰਬਾ ਕੰਟਰੋਲ ਹੈਗਾ। basmati ਦੇ ਵਿੱਚ ਸੁੰਡੀਆਂ ਦਾ ਆਉਣਾ ਹੋ ਜਾਂਦਾ, ਕਿਉਂਕਿ ਸੁੰਡੀਆਂ ਉਹਦੇ ਵਿੱਚ ਇਹ ਉਹਦੀ ਖੁਸ਼ਬੂ ਦੇ ਕਰਕੇ ਹੀ ਆ ਜਾਂਦੀਆਂ ਹੈਗੀਆਂ। ਤਾਂ ਤੁਹਾਡੀ ਫਸਲ ਦੇ ਵਿੱਚ ਇੱਕ ਲੰਬੇ ਕੰਟਰੋਲ ਦੇ ਲਈ ਤੁਸੀਂ ਇਹਦੀ 160 ml ਮਾਤਰਾ ਜਿਹੜੀ ਆ ਉਹ ਨਿਸਾਰੇ ਤੋਂ ਪਹਿਲਾਂ ਯੂਜ਼ ਕਰਦੇ ਹੈਗੇ ਹੋ, ਤਾਂ ਤੁਹਾਨੂੰ ਫਸਲ ਦੇ ਵਿੱਚ ਇਸ ਕੀੜੇ ਦੇ ਨੁਕਸਾਨ ਤੋਂ ਕੋਈ ਸਮੱਸਿਆ ਨਹੀਂ ਆਉਂਦੀ ਹੈਗੀ। ਇਹ jhona ਲਟਕ ਬਣਾ ਚੁੱਕਿਆ ਪੂਰਨ ਤੌਰ ਤੇ, ਪੱਤੇ ਬਿਲਕੁਲ ਸਹੀ ਹੈਗੇ ਆ ਤੇ ਇਸ ਦੇ ਵਿੱਚ ਕੋਈ ਵੀ ਗੋਭ ਦੀ ਸੁੰਡੀ ਨਹੀਂ ਦਿਖਾਈ ਦੇ ਰਹੀ। ਜਿਸ ਫਾਰਮਰ ਨੇ ਆਪਣੇ ਖੇਤ ਦੇ ਵਿੱਚ ਵਰਤਿਆ, ਉਹਦੀ ਵੀ ਵੀਡੀਓ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਲਖਵੀਰ ਸਿੰਘ ਰਾਏ, ਪਿੰਡ ਹੈਗਾ ਮੇਰਾ ਮਜਾਲੀ ਖੁਰਦ, ਤਹਿਸੀਲ ਸਮਰਾਲਾ ਜੀ, ਡਿਸਟ੍ਰਿਕਟ ਲੁਧਿਆਣੇ ਦੇ ਵਿੱਚ ਪੈ ਰਿਹਾ। ਆਪਾਂ ਅੱਜ ਜਿਹੜੀ ਚੱਲ ਰਹੀ ਹੈ ਇਹ ਗੱਲ ਤੇ ਇਹ ਪ੍ਰਚੰਡ ਸੁੰਡੀ ਵਾਲੀ ਸਪਰੇਅ ਦੀ ਚੱਲ ਰਹੀ ਹੈ ਜੀ, ਜੋ ਕਿ ਇਹ ਪ੍ਰਚੰਡ ਸਪਰੇਅ ਆਏ ਸੀ ਸੁੰਡੀ ਵਾਲੀ, ਇਹ ਝੋਨੇ 'ਤੇ ਕਰੀ ਆ, 26 'ਤੇ ਵੀ ਕਰੀ ਆ, 1509 'ਤੇ ਵੀ ਕਰੀ ਆ ਜੀ। ਇਹਦਾ ਬਹੁਤ ਹੀ ਵਧੀਆ ਰਿਜ਼ਲਟ ਆਇਆ। ਜਿਵੇਂ ਅੱਗੇ ਹੋਰ ਵੀ ਸਪਰੇਹਾਂ ਅਸੀਂ ਕਰਦੇ ਸੀਗੇ, ਜਿਵੇਂ 15 ਦਿਨ ਦਾ, 10-12 ਦਿਨ, 15 ਦਿਨ ਦਾ ਰਿਜ਼ਲਟ ਆਉਂਦਾ, ਦੁਬਾਰਾ ਸਪਰੇਅ ਕਰਨੀ ਪੈ ਜਾਂਦੀ ਸੀਗੀ। ਪਰ ਇਸ ਵਾਰ ਸਾਡੀ ਇੱਕ ਸਪਰੇਅ ਕਰਕੇ ਸਪਰੇਅ ਤੋਂ ਖਹਿੜਾ ਛੁੱਟ ਗਿਆ। ਇਹਨੂੰ 25 ਤੋਂ 30 ਦਿਨ ਹੋ ਗਏ ਸਪਰੇਅ ਕਰੀ ਨੂੰ, ਹਜੇ ਤੱਕ ਕੋਈ ਵੀ ਮੰਨ ਲਾ ਵੀ ਨਾ ਪੱਤਾ ਲਪੇਟ ਦੀ ਸੁੰਡੀ, ਨਾ ਗੋਭ ਵਾਲੀ ਸੁੰਡੀ, ਕੋਈ ਸੁੰਡੀ ਨਹੀਂ ਹਜੇ ਤੱਕ ਖੇਤ ਦੇ ਵਿੱਚ ਆਈ ਇਹਦੇ ਵਿੱਚ। ਇਸ ਕਰਕੇ ਇਹਦਾ ਬਹੁਤ ਹੀ ਵਧੀਆ ਰਿਜ਼ਲਟ ਆ ਤੇ ਕਿਸਾਨ ਭਰਾਵਾਂ ਨੂੰ ਆਪਾਂ ਬੇਨਤੀ ਕਰਦੇ ਹਾਂ ਵੀ ਇਹਨੂੰ ਇੱਕ ਵਾਰ ਜ਼ਰੂਰ ਯੂਜ਼ ਕਰਕੇ ਦੇਖੋ ਵੀ ਇਹਦਾ ਰਿਜ਼ਲਟ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ ਕਿੰਨਾ ਕੁ ਵਧੀਆ ਜੀ। ਸਤਿ ਸ਼੍ਰੀ ਅਕਾਲ ਜੀ।